Ludhiana Jalandhar national highway ਚੁਤਾਲੀ ਦੇ ਵਾਪਰੇ ਦਰਦਨਾਕ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਤੇ ਤਿੰਨ ਗੰਭੀਰ ਰੂਪ ਵਿੱਚ ਜ਼ਖਮੀ ਹੋਏ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਫਿਲੌਰ ਦੇ ਨਾਲ ਪਿੰਡ ਖਹਿਰਾ ਭੱਟੀਆਂ ਦੀਆਂ ਤਸਵੀਰਾਂ ਹੈ, ਜਿੱਥੇ ਸਵੇਰੇ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿਹਦੇ ਵਿੱਚ ਇੱਕ ਗੱਡੀ ਪਲਟੀ ਹੈ। ਗੱਡੀ ਦੇ ਵਿੱਚ ਮਾਰਬਲ ਤੇ ਨਾਲ ਟਾਈਲਾਂ ਜਿਹੜੀਆਂ ਲੋਡ ਸੀਗੀਆਂ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਗੱਡੀ ਦੇ ਵਿੱਚ ਛੇ ਲੋਕ ਸਵਾਰ ਸੀਗੇ, ਜਿਨ੍ਹਾਂ ਦੇ ਵਿੱਚੋਂ ਦੋ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇੱਕ ਨੂੰ ਜਦੋਂ ਫਿਲੌਰ ਸਿਵਲ ਹਸਪਤਾਲ ਵਿੱਚ ਲਿਜਾਇਆ ਜਾ ਰਿਹਾ ਸੀਗਾ ਤੇ ਉਸ ਦੀ ਮੌਤ ਹੋ ਗਈ ਹੈ ਤੇ ਤਿੰਨ ਜਿਹੜੇ ਆ ਜ਼ਖਮੀ ਸਿਵਲ ਹਸਪਤਾਲ ਫਿਲੌਰ ਦੇ ਵਿੱਚ ਜੇਰੇ ਇਲਾਜ ਹੈ। ਗੱਡੀ ਦੱਸਿਆ ਜਾ ਰਿਹਾ ਹੈ ludhiana ਤੋਂ ਜਲੰਧਰ ਸਾਈਡ ਜਾ ਰਹੀ ਸੀਗੀ, ਜਿਹੜੀ ਬੇਕਾਬੂ ਹੋ ਕੇ ਜਿਹੜੀ ਇੱਥੇ ਪਲਟੀ ਹੈ। ਓਵਰਲੋਡ ਦੱਸਿਆ ਜਾ ਰਿਹਾ, ਜੋ ਹਾਲੇ ਤੱਕ ਪੁਲਿਸ ਮੁਲਾਜ਼ਮਾਂ ਵੱਲੋਂ ਦੱਸਿਆ ਜਾ ਰਿਹਾ ਕਿ ਓਵਰਲੋਡ ਗੱਡੀ ਸੀਗੀ, ਉਸ ਕਰਕੇ ਗੱਡੀ ਹੈ ਜਿਹੜੀ ਇਹ ਅਨਬੈਲੈਂਸ ਹੋਈ ਹੈ ਤੇ ਜਿਸ ਤੋਂ ਬਾਅਦ ਇਹ ਪਲਟੀ ਹੈ ਤੇ ਜਿਸ ਤੋਂ ਬਾਅਦ ਦਰਦਨਾਕ ਹਾਦਸਾ ਇਹ ਵਾਪਰਿਆ ਹੈ ਤੇ ਹੁਣ ਤੱਕ ਜਿਹੜੀ ਹੈ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ ਤੇ ਤਿੰਨ ਜਿਹੜੇ ਇਹਦੇ ਵਿੱਚ ਹੱਲੇ ਵੀ ਸਿਵਲ ਹਸਪਤਾਲ ਫਿਲੌਰ ਦੇ ਵਿੱਚ ਜੇਰੇ ਇਲਾਜ ਹੈ। ਮੌਕੇ ਤੇ ਐਸਐਸਐਫ ਦੀ ਟੀਮਾਂ ਪਹੁੰਚੀਆਂ ਹੋਈਆਂ, ਐਸਐਚਓ ਫਿਲੌਰ ਜਿਹੜੇ ਮੌਕੇ ਤੇ ਪਹੁੰਚੇ ਹੋਏ ਆ, ਜਾਇਜ਼ਾ ਲੈ ਰਹੇ ਆ ਇੱਥੇ ਘਟਨਾ ਦਾ। ਸੜਕ ਤੇ ਤੁਸੀਂ ਦੇਖ ਸਕਦੇ ਕਿਸ ਤਰੀਕੇ ਨਾਲ ਸਾਰਾ ਪੱਥਰ ਖਿਲ ਰਿਹਾ ਹੋਇਆ, ਟਾਈਲਾਂ ਖਿਲ ਰਹੀਆਂ ਹੋਈਆਂ। ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਹੁਣ ਚਲਾ ਚਲਾਇਆ ਜਾ ਰਿਹਾ, ਕਿਉਂਕਿ ਮੇਨ ਹਾਈਵੇ ਹੈਗਾ ਇਹ ਜਿਹੜਾ ਦਿੱਲੀ ਸਾਈਡ ਤੋਂ ਆ ਰਿਹਾ ਤੇ ਇੱਧਰ ਅੱਗੇ ਜਲੰਧਰ ਪਠਾਨਕੋਟ ਨੂੰ ਇਹ ਜੋੜਦਾ ਹੈ ਰਸਤਾ। ਪਰ ਮੰਦਭਾਗੀ ਜਿਹੜੀ ਇਹ ਘਟਨਾ ਇੱਥੇ ਘਟੀ ਹੈ ਤੇ ਤਿੰਨ ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ, ਜਿਨ੍ਹਾਂ ਵਿੱਚੋਂ ਦੋ ਪ੍ਰਵਾਸੀ ਲੱਗ ਰਹੇ ਆ, ਕਿਉਂਕਿ ਆਇਡੈਂਟੀਟੀ ਨਹੀਂ ਹਲੇ ਤੱਕ ਹੋਈ ਹੈਗੀ। ਪੁਲਿਸ ਵੱਲੋਂ ਹੁਣ ਜਿਹੜੇ ਹੈ ਜਾਂਚ ਕੀਤੀ ਜਾ ਰਹੀ ਹੈ, ਆਇਡੈਂਟੀਟੀ ਉਹਦੇ ਕੀ ਹੈ। ਐਸਐਚਓ ਫਿਲੌਰ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ, ਜਿਹੜੇ ਇੱਥੇ ਹਲੇ ਦੇਖ ਰਹੇ ਆ ਮੌਕਾ ਸਾਰਾ। ਐਸਐਚਓ ਸਾਹਿਬ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਦਸਾ ਪਹੁੰਚੇ ਆ ਮੌਕੇ ਤੇ। ਐਸਐਚਓ ਸਾਹਿਬ, ਹਾਦਸਾ ਵਾਪਰਿਆ, ਹਾਲੇ ਹਾਲੇ ਤੱਕ ਕਿੰਨੇ ਚ ਮੌਤ ਹੋ ਗਈ?
ਦੇਖੋ, ਮੈਨੂੰ ਦੋ ਬੰਦੇ ਜਿਹੜੇ ਮੌਕੇ ਤੇ ਡੈਡ ਹੋ ਗਏ ਸੀਗੇ ਤੇ ਤਿੰਨ ਬੰਦੇ ਸਿਵਲ ਆਪਣਾ ਹਸਪੀਟਲ ਲੈ ਗਏ ਸੀਗੇ ਫਿਲੌਰ, ਤੇ ਉੱਥੋਂ ਪਤਾ ਲੱਗਾ ਕਹਿੰਦੇ ਵੀ ਇੱਕ ਬੰਦੇ ਦੀ ਉੱਥੇ ਵੀ ਸ਼ਾਇਦ ਡੈਥ ਹੋ ਗਈ ਹੈ।
ਟੋਟਲ ਕਿੰਨੇ ਬੰਦੇ ਸੀਗੇ ਜੀ ਗੱਡੀ ਦੇ ਵਿੱਚ?
ਟੋਟਲ ਛੇ ਬੰਦੇ ਵਿੱਚ ਇੱਕ ਬੰਦੇ ਨੂੰ ਜਿਹੜਾ ਹੈਗਾ ਐਂਬੂਲੈਂਸ ਵੱਖਰਾ ਲੈ ਕੇ ਹਸਪੀਟਲ ਤੇ ਪਤਾ ਕਰਦੇ ਕਿੱਥੇ ਲੱਗ
ਸਰ, ਹਾਲੇ ਤੱਕ ਕੋਈ ਜਾਂਚ ਦੇ ਵਿੱਚ ਸਾਹਮਣੇ ਆਇਆ ਜਾਂ ਐਸਐਸਐਫ ਦੀ ਟੀਮ ਤੁਹਾਡੀ ਮੌਕੇ ਤੇ ਪਹੁੰਚੀ ਹੋਈ ਸੀ? ਹਾਦਸੇ ਦਾ ਕਾਰਨ ਕੀ ਰਿਹਾ ਜੀ?
ਹਾਦਸੇ ਦਾ ਕਾਰਨ ਜਾਂ ਤਾਂ ਡਰਾਈਵਰ ਸੌਂ ਗਿਆ ਕਿਤੇ ਲੱਗਦਾ ਜੀ, ਯਕਦਮ ਗੱਡੀ ਉੱਥੋਂ ਬ੍ਰੇਕਾਂ ਲੱਗਦੀਆਂ ਪਲਟੀ ਹੈ, ਤੇ 'ਚ ਪੱਥਰ ਲੱਦਿਆ ਸੀਗਾ ਤੇ ਮੇਰੇ ਖਿਆਲ ਜੇ ਜਿਹੜਾ ਡਰਾਈਵਰ ਆ ਉਹ ਅਨਬੈਲੈਂਸ ਹੋ ਗਈ ਗੱਡੀ, ਤਾਂ ਗੱਡੀ ਪਲਟੀ।
ਸਰ, ਆਇਡੈਂਟੀਟੀ ਹਾਲੇ ਤੱਕ ਹੋਈ ਕਿ ਨਹੀਂ ਹਲੇ?
ਨਹੀਂ ਹੋਈ ਨਹੀਂ, ਉਹ ਲੱਗੇ ਹੋਏ ਆ, ਵਿੱਚ ਟੈਲੀਫੋਨ ਨੰਬਰ ਮਿਲਿਆ ਜੀ, ਉਹ ਕਰ ਰਹੇ ਆ ਫੋਨ, ਜੋ ਹੁੰਦੀ ਉਹ ਦੱਸ ਦਿੰਦੇ।
ਹਾਂਜੀ। ਕਿੱਧਰੋਂ ਕਿੱਧਰ ਗੱਡੀ ਚੱਲਦੀ ਸੀਗੀ ਜੀ?
ludhiana ਤੋਂ ਫਗਵਾੜਾ ਸਾਈਡ ਜਾ ਰਹੀ ਸੀ।
ਠੀਕ ਹੈ ਸਰ, thank you ਜੀ। ਐਸਐਚਓ ਫਿਲੌਰ ਜਿਹੜੇ ਮੌਕੇ ਤੇ ਪਹੁੰਚੇ ਹੋਏ ਆ, ਜਿਨ੍ਹਾਂ ਨੇ ਦੱਸਿਆ ਹੈਗਾ ਕਿ ਤਿੰਨ ਅ, ਮੌਤਾਂ ਹਾਲੇ ਤੱਕ ਹੋ ਗਈਆਂ। ਪਿੱਛੇ ਟ੍ਰੈਫਿਕ ਵੀ ਦੇਖ ਸਕਦੇ ਹੋ ਤੁਸੀਂ, ਇੱਥੇ ਪੁਲਿਸ ਮੁਲਾਜ਼ਮ ਜਿਹੜੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾ ਰਹੇ ਆ। ਬੋਡੀਆਂ ਜਿਹੜੀਆਂ ਇੱਥੋਂ ਹੁਣ ਸਿਵਲ ਹਸਪਤਾਲ ਫਿਲੌਰ ਦੇ ਵਿੱਚ ਲੈ ਗਏ ਆ, ਜਿੱਥੇ ਪੋਸਟਮਾਰਟਮ ਕੀਤਾ ਜਾਵੇਗਾ, ਤੇ ਬਾਕੀ ਜਿਹੜੇ ਤਿੰਨ ਆ ਹਲੇ ਉਹ ਜੇਰੇ ਇਲਾਜ ਆ, ਜਿਨ੍ਹਾਂ ਦਾ ਸਿਵਲ ਹਸਪਤਾਲ ਫਿਲੌਰ ਦੇ ਵਿੱਚ ਇਲਾਜ ਕੀਤਾ ਜਾ ਰਿਹਾ। ਐਸ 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 ਐਫ ਦੇ ਮੁਲਾਜ਼ਮ ਜਿਹੜੇ ਆ ਇੱਥੇ ਪਹੁੰਚੇ ਹੋਏ ਆ, ਜਿਨ੍ਹਾਂ ਨੇ ਦੱਸਿਆ ਸੀਗਾ ਕਿ ਸਵੇਰੇ ਕਰੀਬ ਅੱਠ ਸਵਾ ਅੱਠ ਵਜੇ ਦੇ ਕਰੀਬ ਜਿਹੜਾ ਇਹ ਹਾਦਸਾ ਵਾਪਰਿਆ ਸੀਗਾ ਤੇ ਹੁਣ ਤੱਕ ਜਿਹੜੀਆਂ ਆ ਗੱਡੀ ਤੁਸੀਂ ਦੇਖ ਸਕਦੇ ਆ ਕਿਸ ਤਰੀਕੇ ਨਾਲ ਪਲਟ ਕੇ ਫੁੱਟਪਾਥ ਦੇ ਨਾਲ ਲੱਗੀ ਹੈ। ਨੀਂਦ ਆਉਣ ਨਾਲ ਹੋਇਆ ਜਾਂ ਇੱਥੇ ਜਿਹੜਾ ਪਿੱਛੇ ਨਹਿਰ ਪੁਲੀ ਹੈ, ਪੁਲੀ ਦੇ ਉੱਪਰ ਅਹ, ਜਿਹੜਾ ਅਨਬੈਲੈਂਸ ਜ਼ਰੂਰ ਹੁੰਦੀ ਹੈ ਗੱਡੀ, ਕਿਉਂਕਿ ਉੱਥੇ ਉੱਚੇ ਨੀਵੀਂ ਸੜਕ ਹੈ, ਜਿੱਥੋਂ ਹੋ ਸਕਦਾ ਗੱਡੀ ਲੋਡ ਹੋਣ ਕਰਕੇ ਅਨਬੈਲੈਂਸ ਹੋਈ ਹੋਵੇ। ਅ, ਟਾਇਰਾਂ ਦੇ ਨਿਸ਼ਾਨ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਗੱਡੀ ਜਿੱਧਰੋਂ ਘੁੰਮੀ ਆ, ਟਾਇਰਾਂ ਦੇ ਨਿਸ਼ਾਨ।
ਭਾਜੀ, ਜ਼ਿਆਦਾ ਮੇਰੇ ਕੋਲ ਬੋਲ ਨਹੀਂ ਹੁੰਦਾ ਯਾਰ। ਮੇਰੇ ਇੱਥੇ ਨਾ ਟਾਂਕੇ ਵੀ ਲੱਗੇ ਹੋਏ ਆ।
ਸੱਟ ਤੇ ਨਹੀਂ ਲੱਗੀ?
ਇੱਧਰ ਵੀ ਲੱਗੀ ਆ। ਮੇਰੀ ਲੱਤ ਘੁੱਟ ਹੋਈ ਆ, ਲੱਤ ਕਿੱਦਾਂ ਘੁੱਟ ਹੋ ਗਈ ਵਿੱਚ।
ਐਕਸੀਡੈਂਟ ਕਿੱਦਾਂ ਹੋਇਆ?
ਬਸ ਭਾਜੀ, ਡਰਾਈਵਰ ਜੰਪ ਤੋਂ ਪਤਾ ਨਹੀਂ ਕਿੱਦਾਂ ਗੱਡੀ ਘੁਮਾਤੀ ਉਹਨਾਂ ਨੇ।
ਕਿਹੜੀ ਗੱਡੀ ਸੀਗੀ?
ਇੰਟਰਾ ਗੱਡੀ ਦੱਸਿਆ ਤਾਂ ਭਾਜੀ।
ਉਹ ਜਿਹੜੀ ਗੱਡੀ ਨੇ ਵਿੱਚ ਮਾਰ ਟੱਕਰ ਮਾਰੀ ਤੁਹਾਡੀ?
ਟੱਕਰ ਨਹੀਂ ਭਾਜੀ, ਜੰਪ ਤੋਂ ਗੱਡੀ ਕ- ਘੁੰਮ ਗਈ।
ਅੱਛਾ, ਘੁੰਮ ਗਈ ਤੁਹਾਡੀ ਆਪਣੀ ਗੱਡੀ। ਤੇ ਵਿੱਚ ਕਿੰਨੇ ਜਣੇ ਸੀਗੇ?
ਵਿੱਚ ਹੋਣੇ ਆਪਾਂ ਪੰਜ ਛੇ ਸੱਤ ਜਾਣੇ ਸੀਗੇ।
ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ?
ਮਾਲ ਟੁੱਟ ਗਿਆ ਭਾਜੀ ਸਾਰੇ ਹੀ। ਪੱਥਰ ਇਹ ਪੱਥਰ ਟਾਈਲਾਂ ਸਾਰੇ ਟੁੱਟ ਗਈਆਂ।
ਅੱਛਾ, ਤਿੰਨ ਜਣੇ ਡੈਥ ਹੋ ਗਈ।